ਇਹ ਦੱਸ ਦੇ। ਬਣਦਾ? ਬਣਦੇ ਨਹੀਂ? ਫੇਰ ਬੰਨ੍ਹ ਲੈ।
ਬੰਨ੍ਹ ਲਾ, ਕੋਈ ਗੱਲ ਨਹੀਂ ਚਾਚਾ।
ਤੈਨੂੰ ਨਫਾ ਬਣਦਾ?
ਨਫਾ ਬਣਦਾ।
ਬਣਦਾ ਨਹੀਂ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਇਹ ਨੇ ਬਾਈ ਕਾਟੂ ਮਾਲ ਵਾਲੇ ਪਸ਼ੂ। ਇਹ ਬਾਈ ਹੋਰੇ ਚੈੱਕ ਕਰਦੇ ਨੇ ਝੋਟੀ ਨੂੰ। ਇਹ ਸਾਰੀਆਂ ਕੱਟੀਆਂ ਕੱਟੇ ਛੋਟੀ ਛੋਟੀ ਉਮਰ ਦੇ ਹਨਾ, ਆਪਾਂ ਕਹਿ ਦਈਏ ਵੀ ਜਿਵੇਂ ਇਹ ਸਾਰੇ ਵਿਚਾਰੇ ਕਾਟੂ ਮਾਲ ਚ ਆਉਂਦੇ ਆ। ਕੀ ਹਾਲ ਹੈ ਵੀਰੇ? dhillonsardar। ਤੇ ਇਹ ਸਾਰੇ ਵੀਰੇ ਕਾਟੂ ਮਾਲ ਚ ਆਉਂਦੇ ਆ ਹਨਾ। ਕਿੰਨੀਆਂ ਚੰਗੀਆਂ ਚੰਗੀਆਂ ਝੋਟੀਆਂ ਬਣਨ ਵਾਲੀਆਂ, ਮਤਲਬ ਆਪਾਂ ਕਹਿ ਦਈਏ ਵੀ ਕੋਈ ਸਾਲ ਦੀ, ਕੋਈ 2 ਸਾਲ ਦੀ। ਤੇ ਹਾਂ ਹਾਂ, ਸੌਦੇ ਨਾਲੋਂ ਤਾਂ ਜ਼ਿਆਦਾ ਆਹ ਚੀਜ਼। ਤੇ ਆਪਾਂ ਜਿਵੇਂ ਕਹਿ ਦਈਏ ਹਨਾ ਵੀ ਇਹ ਬਾਈ ਚੈੱਕ ਕਰਦੇ ਆ ਝੋਟੀ ਵੀ ਚਲੋ ਜੇ ਗੱਭਣ ਹੋਈ ਤਾਂ ਹੋਰ ਗੱਲਬਾਤ ਹਨਾ। ਝੋਟੀਆਂ ਮੱਝਾਂ ਬਹੁਤ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਸੌਦਾ ਦਿਖਾਉਣਾ ਤੁਹਾਨੂੰ।
जितने भी आ रहे सारे एक तरफ गिर रहे हैं कि पेडे पे गिर रहे हैं? अपने पेडे का रुख कर रहे हैं।
ਜਾਨ ਬਚ ਜੇ।
जान तो बच जाएगी।
ਮਾੜਾ ਮੋਟਾ ਘੱਟ ਵੱਧ ਕੇ ਦੇ ਦੇ।
ਹੋਰ ਚੋਂ ਕਮਾ ਲਈਂ ਕਿਸੇ ਚੋਂ, ਹੋਰ ਚੋਂ ਕਮਾ ਲਈਂ ਕਿਸੇ ਚੋਂ ਯਾਰ।
ਇਹ ਸਾਰੀਆਂ ਮੱਝਾਂ ਬਈ ਤੁਹਾਨੂੰ ਦਿਖਾਉਣੇ ਆ, ਇਹ ਕਾਟੂ ਮਾਲ ਚ ਆਈਆਂ ਹੋਈਆਂ ਨੇਗੀਆਂ। ਰਾਮਪੁਰਾ ਫੂਲ ਮੰਡੀ ਹਨਾ, 1 ਫਰਵਰੀ 2025। ਤੇ ਪਸ਼ੂ ਦਿਖਾਉਣੇ ਆ ਤੁਹਾਨੂੰ, ਬਹੁਤ ਛੋਟੀਆਂ ਛੋਟੀਆਂ ਕੱਟੀਆਂ ਆਈਆਂ ਹੋਈਆਂ ਨੇਗੀਆਂ। ਆਜੋ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਆਹ ਕੱਟਾ ਹਨਾ, ਇਹਦਾ ਸੌਦਾ ਹੋ ਗਿਆ। ਤੇ ਆਹ ਮੱਝਾਂ ਵੀ ਬਈ ਯਾਰ, ਮਤਲਬ ਜਿੰਨਾ ਤੋਂ ਦੁੱਧ ਲੈ ਲਿਆ ਹਨਾ, ਤੇ ਚੰਗੇ ਲੇਵੇ ਲੂਵੇ ਵਾਲੀਆਂ ਮੌਲੀਆਂ ਮੱਝਾਂ ਕਹਿੰਦੇ ਨੇ ਜਿਨ੍ਹਾਂ ਨੂੰ ਆਪਾਂ। ਇਹ ਕਾਟੂ ਮਾਲ ਚ ਆ ਜਾਂਦੀਆਂ ਨੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਦੁੱਧ ਪੀ ਕੇ, ਤੇ ਕਈ ਝੋਟੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਾੜਾ ਮੋਟਾ ਸਮਾਰਨ ਤੇ ਆਪਾਂ ਤੇ ਘੌਲ ਕਰ ਜਾਂਦੇ ਆ ਹਨਾ, ਵੀ ਫਿਰ ਅਗਲਾ ਕੀ ਕਰਦਾ, ਅਗਲਾ ਬਈ ਉਹਨੂੰ ਕਾਟੂ ਮਾਲ ਚ ਵੇਚਣ ਦੀ ਕਰਦਾ, 2 ਰੁਪਈਏ ਹੋ ਗਏ। ਇਹ ਹੁਣ ਆਹ ਕੱਟੀ ਦੇ ਦੇਖ ਲਓ, ਝੋਲੀ ਝਾਲੀ ਚੰਗੀ ਲੱਗੀ ਹੋਈ ਹੈ ਹਨਾ। ਛੋਟੇ ਛੋਟੇ ਸਿੰਗ ਦੀਆਂ ਕੱਟੀਆਂ ਨੇ ਜਿਹੜੀਆਂ ਕਾਟੂ ਮਾਲ ਚ ਆਉਂਦੀਆਂ ਨੇ। ਸਿੰਗ ਸੁੰਗ ਦਿਖਾਉਣੇ ਆ ਤੁਹਾਨੂੰ ਸਾਰੀਆਂ ਦੇ। ਤੇ ਆ ਬੂਰੀ ਮੈਂਹ ਹੈ, ਇਹ ਵੀ ਕਿਸੇ ਨੇ ਦੁੱਧ ਪੀ ਕੇ ਭਰਾਵੋ ਮਗਰੋਂ ਵੇਚ ਕੇ, ਦੁੱਧ ਪੀ ਕੇ ਮਗਰੋਂ ਅਗਲਾ ਬਈ ਹਨਾ ਲੱਤ ਮਾਰਦਾ ਮਗਰੋਂ ਪੈਸੇ। ਤੇ ਆ ਵੀ ਕੱਟੀਆਂ ਚੰਗੀਆਂ ਯਾਰ, ਸਿੰਗ ਸੁੰਗ ਦੇਖੋ ਕਿੰਨੀਆਂ ਚੰਗੀਆਂ ਕੱਟੀਆਂ ਹਨਾ। ਸਿੰਗ ਸੁੰਗ ਦੇਖੋ ਬਾਈ ਕਿੰਨਾ ਚੰਗਾ ਲੱਗਿਆ ਇਹਦੇ। ਤੇ ਮੂੰਹ ਮੱਥੇ ਦੀ ਚੰਗੀ ਸੋਹਣੀ ਹਨਾ ਬਣਨ ਵਾਲੀ ਕੱਟੀ। ਛੋਟੀਆਂ ਛੋਟੀਆਂ ਕੱਟੀਆਂ ਯਾਰ, ਆਪਾਂ ਮਤਲਬ ਵੀ ਸਾਲ ਦੀ, ਕੋਈ 2 ਸਾਲ ਦੀ ਹਨਾ, ਸਾਰੀਆਂ ਤੇ ਰੰਗ ਲੱਗਿਆ ਹੋਇਆ। ਤੇ ਕਰ ਲਿਆ ਕਰੋ ਯਾਰ ਮੰਡੀ ਤੇ ਆ ਕੇ ਵੀ ਮਾੜਾ ਮੋਟਾ ਘੱਟ ਵੱਧ ਕਰਕੇ ਦੇ ਦਿੰਦੇ ਨੇ ਤਾਂ। ਤੇ ਆਹ ਕੱਟੀ ਦਾ ਸਿੰਗ ਉਤਰਿਆ ਹੋਇਆ ਵੀ ਕਿਸੇ ਨੇ ਐਂ ਵੇਚ ਬੂਚਤੀ, ਪਾਲਣ ਦੇ ਤੋੜੇ ਵੇਚਤੀ। ਤੇ ਆਹ ਝੋਟੀਆਂ ਬਹੁਤ ਸੋਹਣੀਆਂ ਝੋਟੀਆਂ ਬਣਨ ਵਾਲੀਆਂ ਬਾਈ।
ਤੇ ਬਾਕੀ ਤੁਹਾਨੂੰ ਹੋਰ ਦਿਖਾਉਣੇ ਆ ਹਨਾ ਅਪਡੇਟ, ਅੱਜ ਕਾਫੀ ਪਸ਼ੂ ਨੇ। ਹੋਰ ਬਾਈ ਕੀ ਹਾਲ? ਹਾਂਜੀ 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 ਵੀਰੇ। ਹਾਂਜੀ।
ਆਹੋ, ਮੈਂ ਵੀਡੀਓ ਬਣਾਉਂਦਾ ਬਾਅਦ ਚ।
ਧੰਨਵਾਦ ਵੀਰੇ।
ਹੋਰ ਮੈਂ ਯਾਰ ਬਾਈ ਆ ਵੀਡੀਓ ਬਣਾਉਂਦਾ ਤਾਂ ਵਧੀਆ ਜਾਨਵਰ ਜਾਨ ਪਾ ਜਾਂਦੇ।
ਹਾਂਜੀ ਹਾਂਜੀ। ਆਹ ਮੱਝਾਂ ਵੀ ਦਿਖਾ ਦਈਏ ਹਨਾ, ਜਿਹੜੀਆਂ ਵੱਡੇ ਮਤਲਬ ਆਪਾਂ ਕਹਿ ਦਈਏ ਵੀ ਦੁੱਧ ਦੱਧ ਪੀ ਕੇ ਜਿਹੜੇ ਵੇਚ ਦਿੰਦੇ ਹੈਗੇ, ਵੱਡੀ ਉਮਰ ਦੀਆਂ ਹੋ ਜਾਂਦੀਆਂ। ਕਈ ਵਾਰ ਕੋਈ ਝੋਟੀ ਸਾਮਰ ਦੀ ਨਹੀਂ ਹੁੰਦੀ ਹਨਾ, ਤੇ ਫਿਰ ਅਗਲਾ ਵੇਚ ਦਿੰਦਾ ਤੇ ਕਹਿ ਦਿੰਦਾ ਵੀ ਯਾਰ ਆਪਾਂ ਜੂੜ ਵੱਢਤਾ। ਤੇ ਆਹ ਉਹ ਮੱਝਾਂ ਨੇ ਕਾਟੂ ਮਾਲ ਚ ਆਉਂਦੀਆਂ ਬਾਈ। ਆਹ ਮੱਝ ਨਾ ਤੁਹਾਨੂੰ ਮੱਝ ਦਿਖਾਉਣੇ ਆ ਪਹਿਲਾਂ ਤਾਂ ਤੁਹਾਨੂੰ ਝੋਟੇ ਦੇ ਮੁਕਾਬਲੇ ਦੀ, ਮਤਲਬ ਕੈਂਟਰ ਦੇ ਸਾਈਜ਼ ਦੀ ਮੱਝ ਆ। ਖੜੀ ਤਾਂ ਇੱਥੇ ਆ, ਮਤਲਬ ਵੇਚਣੀ ਆ ਕਹਿੰਦੇ ਵੀ ਜਿਵੇਂ ਮਰਜ਼ੀ ਜੇ ਕਿਸੇ ਨੇ ਘਰੇ ਪੀਣ ਦੁੱਧ ਨੂੰ। ਬਾਈ ਇਹਦਾ ਦੁੱਧ ਤੇ ਕਿੰਨੇ ਥੱਲੇ ਆ ਇਹਦੇ?
ਹੁਣ ਤਾਂ ਵੀਰੇ ਕਿਲੋ ਕਿਲੋ ਤਿੰਨਾਂ ਦੀ ਗੱਭਣ ਹੈ।
3 ਮਹੀਨਿਆਂ ਦੀ ਗੱਭਣ ਹੈ। ਮਤਲਬ ਕੀ ਮੁੱਲ ਵਾੜੀ ਕਰਦੇ ਹੋ ਇਹਦੀ?
ਇਹਦਾ 1.30 ਮੁੱਲ ਕਰਦੇ।
1.30, ਠੀਕ ਹੈ। ਵੀ ਊਂ ਇਹ ਇੱਥੇ ਖੜਾਈ ਹੈ ਵੀ ਕਾਟੂ ਮਾਲ ਨੂੰ?
ਯਾਰ ਹੁਣ ਰੱਖਣ ਵਾਲਾ ਤਾਂ ਇੰਨੇ ਪੈਸੇ ਨਹੀਂ ਲਾਉਂਦਾ, ਜਾਊਗੀ ਕਾਟੂ ਜੀ।
ਜਾਊਗੀ ਕਾਟੂ ਚੋਂ। ਚੱਲ ਯਾਰ ਜੇ ਵੱਧ ਘੱਟ ਕੋਈ ਕਰਕੇ ਆਉਂਦਾ ਹੋਵੇ ਫੋਨ ਨੰਬਰ ਬੋਲੀ ਮਾੜਾ ਜਿਹਾ ਨੰਬਰ।
ਵਾਲੇ ਦਾ ਮਾਨ ਤਾਨ ਕਰ ਦਿਆਂਗੇ ਆਪਾਂ।
ਨੰਬਰ ਮਾੜਾ ਜਿਹਾ ਭਾਰੀ ਮਾਨਤਾਨ ਕਰਨਾ ਪਊ ਰੱਖਣ ਵਾਲੇ ਦਾ ਹਨਾ। ਬੋਲੀ ਨੰਬਰ।
95921।
ਹਾਂ।
40545।
ਦੁਬਾਰੇ ਬੋਲ ਦੇ ਬ੍ਰਦਰ।
95921 40545।
ਰਹਿ ਕਿੱਥੇ ਦੇ? ਉਰੇ ਦੀ ਹੋ ਕਿੱਥੋਂ?
ਮੋਗੇ ਦੇ।
ਮੋਗੇ ਦੀ ਹੋ। ਚਲੋ ਮੱਝ ਦਿਖਾ ਦਿੰਦੇ ਆ ਤੁਹਾਨੂੰ, ਕੋਈ ਕਰ ਲਿਓ ਭਰਾਵੋ ਸੰਪਰਕ ਜੇ ਕੋਈ ਹੈਗਾ ਗਾ ਹਨਾ ਲੈਣ ਵਾਲਾ। ਬਾਕੀ ਆਜੋ ਅੱਗੇ ਪਸ਼ੂ ਦਿਖਾਉਣੇ ਆ ਤੁਹਾਨੂੰ ਕਾਟੂ ਮਾਲ ਦੇ ਵਿੱਚ ਹੀ ਅਪਡੇਟ ਪੂਰੀ ਆਊਗੀ ਕਾਟੂ ਮਾਲ ਦੇ ਵਿੱਚ। ਮੰਨ ਲਓ ਆਹ ਕੱਟੀਆਂ ਜਿਵੇਂ ਦੇਖੋ ਤੁਹਾਨੂੰ ਦਿਖਾਉਣੇ ਆ ਹਨਾ, ਕੋਈ 6 ਮਹੀਨਿਆਂ ਦੀ, ਕੋਈ ਸਾਲ ਦੀ ਆ ਤਾਂ ਕੱਟੇ ਆ ਗਏ ਸਾਰੇ। ਕੋਈ ਝੋਟੀ ਚੰਗੀਆਂ ਬਣਨ ਵਾਲੀਆਂ ਝੋਟੀਆਂ ਹਨਾ, ਕੋਈ ਜੇ ਨਹੀਂ ਸਾਮਰੀ ਹੁੰਦੀ ਉਹ ਕੱਟੀ ਵੀ ਉਹਦੇ ਵਿੱਚ ਆ ਜਾਂਦੀ ਆ, ਕਾਟੂ ਮਾਲ ਦੇ ਵਿੱਚ ਆ ਜਾਂਦੀ ਆ। ਮਤਲਬ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆ ਝੋਟੀ ਵੀ ਕਾਟੂ ਚ ਹੀ ਆਈ ਹੋਈ ਹੈ ਵੀ। ਇਹ ਤਾਂ ਪੁੱਛਦੇ ਆ ਕੀ ਗੱਲਬਾਤ ਆ ਹਨਾ, ਕੀ ਮੁੱਲ ਕਰਦੇ ਨੇ। ਆਪਣੀ ਹੈ ਜੀ? ਦੇਖੋ ਕਿਵੇਂ ਜੀ ਹਨਾ, ਝੋਟੀ ਚੰਗੀ ਲੱਗਦੀ ਹੈ। ਤੋਰ ਕੇ ਦੇਖਦੇ ਨੇ ਬਾਈ ਹੋਰੇ। ਲਓ ਬਾਈ, ਅੱਗੇ ਦਿਖਾਉਣਾ ਸਾਨੂੰ ਪਸ਼ੂ। ਕੱਟੀਆਂ ਕੁੱਟੀਆਂ ਬਾਹਲੀਆਂ ਛੋਟੀਆਂ ਪਹੁੰਚਦੀਆਂ। ਦੇਖੀ ਬਾਬਾ ਮਾੜਾ ਜਿਹਾ, ਆਹ ਦੇਖ ਲਓ ਯਾਰ, ਆਹ ਵੀਡੀਓ ਦੇਖ ਲਓ ਯਾਰ ਹਨਾ। ਤੇ ਨਿੱਕਾ ਜਿਹਾ ਕਟਰੂ ਆ ਹਨਾ, ਆਹ ਮੱਝ ਦਾ ਲੱਗਦਾ ਹੈਗਾ, ਇਹਦੇ ਕਣੀ ਤੜਾਈ ਜਾਂਦਾ ਹੈਗਾ। ਤੇ ਮਤਲਬ ਕਿੰਨੇ ਕੁ ਦਾ ਲੱਗਦਾ ਯਾਰ, ਮਹੀਨੇ ਦੋ ਮਹੀਨਿਆਂ ਦਾ ਹੋਊ ਹਨਾ ਵਿਚਾਰਾ ਜਮੀ ਯਾਰ। ਮਤਲਬ ਕਿਸੇ ਨੇ ਜਮੀ ਪਾਲਣੇ ਤੇ ਤੋੜੀ ਛੱਡਤਾ ਹਨਾ, ਵੱਢਣ ਵਾਲਿਆਂ 'ਚ ਭੇਜਤਾ। ਤੇ ਇੰਨਾ ਤਾਂ ਨਾ ਯਾਰ ਤੁਸੀਂ ਧੱਕਾ ਕਰਿਆ ਕਰੋ ਬਾਈ ਬਣ ਕੇ, ਕਮ ਸੇ ਕਮ ਜੇ ਪਸ਼ੂ ਨਹੀਂ ਕੰਮ ਦੇ ਤੁਹਾਡੇ ਤਾਂ ਬੱਚਾ ਤਾਂ ਸਾਂਭ ਲਿਆ ਕਰੋ ਯਾਰ।
ਆਹ ਝੋਟੀਆਂ ਵੀ ਸੋਹਣੀਆਂ ਬਣਨ ਵਾਲੀਆਂ, ਮਤਲਬ ਆਹ ਕੱਟੀ ਵਿੱਚ ਖੜੀ ਆ ਇੱਕ, ਇਹ ਵੀ ਚੰਗੀ ਬਣਨ ਵਾਲੀ ਆ ਹਨਾ। ਤੇ ਆਹ ਵੀ ਕੱਟਾ ਆ ਗਿਆ, ਉਹ ਵੀ ਕੱਟਾ ਆ ਗਿਆ, ਚੱਲ ਛੋਟਾ ਛੋਟਾ। ਫਿਰ ਆਹ ਕੱਟਾ ਦਿਖਾਈਏ ਤੁਹਾਨੂੰ ਹਨਾ, ਝੋਟਾ ਆਹ ਬਣਨ ਵਾਲਾ ਆਹ। ਤੇ ਇਹਦਾ ਝੋਟਾ ਦੇਖੋ ਸੋਹਣਾ ਯਾਰ ਹਨਾ, ਇਹਦਾ ਸਿੰਗ ਸੁੰਗ ਦੇਖੋ ਯਾਰ ਕਿੰਨਾ ਚੰਗਾ ਲੱਗਿਆ ਹੈ ਇਹਦੇ। ਤੇ ਤੁਸੀਂ ਯਾਰ ਜਮੀ ਮਤਲਬ ਆਹ ਦੇਖੋ ਯਾਰ ਕਿੰਨਾ ਚੰਗਾ ਸਿੰਗ ਹੈ ਹਨਾ, ਕਿਸੇ ਬਰੀਡਰ ਬੰਦੇ ਦੇ ਹੱਥ ਵਗ ਜੇ ਇਹ ਝੋਟਾ, ਕਿਸੇ ਡੇਅਰੀ ਫਾਰਮ ਵਾਲੇ ਦੇ ਹੱਥ ਲੱਗ ਜੇ ਇਹ ਕੱਟਾ ਹਨਾ, ਤਾਂ ਯਾਰ ਕੀ ਤੋਂ ਕੀ ਗੱਲਬਾਤ ਕਰਾ ਦੂਗਾ ਉਹਦੀ। ਮਤਲਬ ਨਾ ਯਾਰ ਇਹ ਤੁਸੀਂ ਟੌਪ ਦੀਆਂ ਚੀਜ਼ਾਂ ਸਿੱਟਿਆ ਕਰੋ। ਸਿੰਗ ਸੁੰਗ ਦੇਖ ਲਓ, ਜਮਾ ਛੋਟਾ ਸਿੰਗ ਲੱਗਿਆ ਹੈ। ਕੀ ਮੁੱਲ ਆ ਬਾਈ ਇਹਦਾ?
ਆਪਣਾ ਹੈਗਾ।
ਕੀ ਮੁੱਲ ਹੈ?
ਹਾਂ ਨਾ 50,000 ਦਾ ਦੇਣਾ।
ਹਾਂ ਨਾ 50,000। ਨੰਬਰ ਬੋਲੀ, ਨੰਬਰ ਬੋਲ ਦੇ।
ਕੱਟੇ ਦਾ?
ਹਾਂ, ਇਹ ਕੱਟੇ ਦਾ ਨਹੀਂ, ਤੇਰਾ ਨੰਬਰ। ਕੱਟਾ ਕਿਹੜਾ ਫੋਨ ਰੱਖਦਾ ਹੈ?
ਮੇਰਾ ਨੰਬਰ ਹੈਗਾ ਬਾਈ 87 91 50 65 20।
ਹਾਂ, 8791 50 ਦੁਬਾਰੇ ਬੋਲ ਦੇ।
8791506520।
ਠੀਕ ਹੈ। ਕਿ ਮਾੜਾ ਇਹਦੇ ਲਾਲ ਨੀਲਾ ਰੰਗ ਤਾਂ ਲਾਇਆ ਨਹੀਂ ਮਤਲਬ ਇਹ?
ਨਾ ਨਾ ਨਾ, ਕੁਝ ਨਹੀਂ ਲਾਇਆ।
ਠੀਕ ਹੈ। ਕੱਟਾ ਸੋਹਣਾ ਬਣਨ ਵਾਲਾ, ਜੇ ਕਿਸੇ ਬਰੀਡਰ ਨੇ ਭਾਈ ਲੈਣਾ ਹੋਵੇ ਨਾ ਯਾਰ, ਸੰਪਰਕ ਕਰ ਲਿਓ, ਬਾਈ ਦਾ ਨੰਬਰ ਬੋਲਤਾ। ਆ ਵੀ ਝੋਟਾ ਬਾਈ ਬਹੁਤ ਚੰਗੀ ਕੱਦ ਕਾਠੀ ਦਾ, ਮਤਲਬ ਸਿੰਗ ਥੋੜਾ ਜਿਹਾ ਖੁੱਲਾ ਹੈ ਹਨਾ। ਇਹ ਵੀ ਰੰਗ ਲੱਗਣ ਦੀ ਤਿਆਰੀ 'ਚ ਹੀ ਆ ਗਿਆ। ਮਤਲਬ ਇੱਧਰ ਦੇਖ ਲਓ, ਆ ਝੋਟਿਆਂ ਜਿਹੜੀਆਂ ਮਈਆਂ, ਤੇ ਇਹ ਵੀ ਬਾਈ ਸਾਰੀਆਂ ਯਾਰ ਮਤਲਬ ਐ ਲਾ ਲਓ ਵੀ ਆਹ ਮੱਝ ਨੇ ਸ਼ਾਇਦ ਦੁੱਧ ਦੱਧ ਨਹੀਂ ਉਹ ਹੋਇਆ ਹੋਣਾ ਹਨਾ ਗੱਲਬਾਤ ਮਤਲਬ। ਤੇ
वैसे कन्नी।
ਵਧੀਆ ਵਧੀਆ ਬਾਈ, ਝੋਟੀਆਂ ਯਾਰ ਬਾਹਲੀਆਂ ਚੰਗੀਆਂ ਬਣਨ ਵਾਲੀਆਂ ਕੱਟੀਆਂ ਬਾਈ ਯਾਰ ਮੰਡੀ ਤੇ ਖੜੀਆਂ ਹਨਾ ਯਾਰ। ਤੇ ਆਹ ਝੋਟੀ ਦਾ ਕੱਦ ਕਾਠ ਦੇਖ ਲਓ ਯਾਰ ਕਿੱਥੇ ਆਉਂਦਾ ਹੰਨਾ ਹਨਾ, ਘੋੜੇ ਜਿੱਡੀ ਝੋਟੀ ਆ ਯਾਰ। ਤੇ ਆਹ ਦੇਖ ਲਓ ਬਾਈ, ਹਰ ਜਾ ਬਣਾ ਲਈਏ ਯਾਰ, ਛੋਟੇ ਛੋਟੀਆਂ ਬੱਚੀਆਂ ਯਾਰ ਹਨਾ, ਕੱਟੇ ਕੱਟੀਆਂ ਮਤਲਬ ਵੇਚ ਦਿੰਦੇ ਆ ਵੱਢਣ ਵਾਲਿਆਂ ਨੂੰ। ਤੇ ਇਹਨਾਂ ਦਾ ਵੀ ਕੀ, ਚੱਲ ਚਲੋ ਮਜਬੂਰੀ ਆਪਾਂ ਕਹਿ ਸਕਦੇ ਹਾਂ।
ਇਹਨਾਂ ਦਾ ਕੱਟੀ ਦਾ ਤੈਨੂੰ ਦੇਈ ਜਾਂਦੇ ਉਹਦੇ ਮਗਰ ਹੈ ਜੀ।
ਆਹ ਦੇਖੋ ਯਾਰ, ਆਹ ਮੱਝ ਦਿਖਾਉਣੇ ਆ ਤੁਹਾਨੂੰ, ਝੋਟੀ ਜਿਹੜੀ ਮੱਝ ਦੇਖਦੇ ਹੋ। ਆਹ ਕੱਟੀਆਂ ਵੀ ਯਾਰ ਬਣਨ ਵਾਲੀਆਂ ਹਨਾ, ਝੋਲੀਆਂ ਝਾਲੀਆਂ ਕਿੰਨੀਆਂ ਚੰਗੀਆਂ ਲੱਗੀਆਂ ਹੋਈਆਂ ਕੱਟੀਆਂ ਦੇ। ਕੀ ਮੁੱਲ ਆ ਬਾਈ ਇਹਦਾ?
ਇਹਦਾ 26,000 ਮੰਗਦੇ ਆ ਵੀ।
ਅੱਛਾ।
ਮੂੰਹੋਂ ਖੀਰੀ ਹੈ।
ਨੰਬਰ ਬੋਲੀ ਮਾੜਾ ਜਿਹਾ।
81465।
ਕਿਆ? 81465।
71677।
71677। ਕਿੰਨੇ ਹਜ਼ਾਰ?
26,000।
26,000। ਆਹਾ ਕੱਟੀ ਦਾ?
ਇਹਦਾ 55,000 ਮੰਗਦੇ ਆ ਬਈ, ਇਹ ਵੀ ਖੀਰੀ ਹੈ।
ਇਹ ਵੀ ਖੀਰੀ ਹੈ। ਇਹ ਵੀ ਝੋਟੀ ਚੰਗੀ ਆ ਹਨਾ, ਬਣਨ ਵਾਲੀ ਆ। ਆ ਵੀ ਮਤਲਬ ਕੱਟੀਆਂ ਵਾਲੇ ਬਾਈ, ਕੱਟੀਆਂ ਵਾਲੇ ਸੰਪਰਕ ਕਰ ਲਿਆ ਕਰੋ, ਜਿਹੜੇ ਕਹਿ ਦਿੰਦੇ ਆ ਘਰੇ ਬੈਠੇ ਸਾਨੂੰ ਛੋਟੀਆਂ ਛੋਟੀਆਂ ਕੱਟੀਆਂ ਚਾਹੀਦੀਆਂ ਨੇਗੀਆਂ, ਇੱਥੋਂ ਭਾਅ ਨਾਲ ਬਣ ਜਾਣਗੀਆਂ। ਚਾਰੇ ਖੀਰੀਆਂ ਝੋਟੀਆਂ ਕੱਟੀਆਂ ਸੋਹਣੇ ਛੋਟੇ ਸਿੰਗ ਦੀਆਂ ਨੇਗੀਆਂ ਹਨਾ। ਨੰਬਰ ਦੁਬਾਰੇ ਬੋਲ ਦੇ ਬ੍ਰਦਰ।
ਬਈ 81465 71677।
ਠੀਕ ਹੈ ਬਾਈ। ਕੱਟੀਆਂ ਕੁੱਟੀਆਂ ਸੋਹਣੀਆਂ ਬਹੁਤ ਯਾਰ ਪਸ਼ੂ।
ਹੈ ਵੀ ਕਿੱਡੀ
ਤੂੰ ਦੱਸ ਬਾਰਾਂ ਚੋਣੀ ਆ।
ਹੋਰ ਇਹ ਤਾਂ ਚੋਣੀ ਆ ਜਾ ਕੇ ਦੇ ਦੇ। 1500 ਦੀ ਵੇਚੀ ਆ। ਦੇ ਦੇ, ਦੇ ਦੇ, ਦੇ ਦੇ, ਕੁਛ ਨਹੀਂ ਹੁੰਦਾ। ਦਵਾ ਦੇ, ਦਵਾ ਦੇ, ਦਵਾ ਦੇ। ਚਲੋ, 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 ਚਲੋ। ਦਵਾ ਦੋ, ਦਵਾ ਦੋ, ਦਵਾ ਦੋ। ਹੋਰ।
ਉਹ ਲੈ ਜਾ ਯਾਰ ਖੋਲ੍ਹ ਕੇ।
ਉਹ ਲੈ ਜਾ ਬਾਈ। ਉਹ ਦੇ ਦੇ, ਦੇ ਦੇ, ਕੁਛ ਨਹੀਂ ਹੁੰਦਾ, ਹੋਊਗੀ। ਚੱਲ, ਚੱਲ, ਕੁਛ ਨਹੀਂ ਹੁੰਦਾ। ਬਚ ਗਈ, ਜਾਨ ਬਚ ਗਈ ਉਹਦੀ, ਰਹਿ ਲਈ ਆ।
ਦੇ ਪੈਸੇ ਦੇ।
ਬਹੁਤ ਸੋਹਣਾ ਕੰਮ ਕਰਿਆ। ਜਾਨ ਬਚ ਗਈ ਬਾਈ।